ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਅੱਜ ਦੇ ਤਾਜ਼ਾ ਹਾਲਾਤਾਂ ਦੇ ਨਾਲ। ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਨੇ, ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ ਜੋ ਹਾਲਾਤ ਬਣੇ ਨੇ, ਉਹਨਾਂ ਦੇ ਤਾਜ਼ਾ ਹਾਲਾਤ ਕੀ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ। ਗੱਲ ਕਰਾਂਗੇ oprationsindhur, ਜਿਹੜਾ ਕਿ ਕੱਲ੍ਹ ਰਾਤੀ ਭਾਰਤੀ ਫੌਜ ਵੱਲੋਂ ਪਾਕਿਸਤਾਨ ਦੇ ਅੱਤਵਾਦੀ ਅੱਤਵਾਦੀਆਂ ਦੇ ਜੋ ਨਿਸ਼ਾਨੇ ਨੇ, ਜੋ ਉਹਨਾਂ ਦੇ ਟਿਕਾਣੇ ਨੇ, ਉਹਨਾਂ ਤੇ ਜੋ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦਾ ਕੀ ਹਾਲ ਹੈ, ਅਸੀਂ ਸਾਰੇ ਨਿਊਜ਼ ਚੈਨਲਾਂ ਤੇ ਵੇਖ ਰਹੇ ਹਾਂ। ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ, ਜਿਹਦੇ ਵਿੱਚ ਜਿਹੜੇ ਦੂਰੋਂ ਦੂਰੋਂ ਭਾਰਤ ਦੇ ਦੂਰੋਂ ਦੂਰੋਂ ਸਾਰੇ ਇਲਾਕਿਆਂ ਦੇ ਵਿੱਚੋਂ ਘੁੰਮਣ ਵਾਸਤੇ ਆਏ ਸੈਲਾਨੀਆਂ ਤੇ, ਨਿਹੱਥੇ ਲੋਕਾਂ ਤੇ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਸਾਡੇ ਭਾਰਤ ਦੀਆਂ ਬਹੁਤ ਸਾਰੀਆਂ ਧੀਆਂ ਦਾ ਸੰਧੂਰ ਉਜਾੜਿਆ ਗਿਆ। ਉਸ ਤੋਂ ਬਾਅਦ ਜੋ ਜੰਗੀ ਮਾਹੌਲ ਸੋਸ਼ਲ ਮੀਡੀਆ ਤੇ ਚੱਲ ਰਿਹਾ ਸੀ, ਉਹੀ ਮਾਹੌਲ ਹੁਣ ਜ਼ਮੀਨੀ ਪੱਧਰ ਤੇ ਵੀ ਸ਼ੁਰੂ ਹੋ ਗਿਆ। ਅਸੀਂ ਪੰਜਾਬ ਦੇ ਵਾਸੀ, ਭਾਰਤ ਦੇ ਵਾਸੀ, ਚੜ੍ਹਦੇ ਲਹਿੰਦੇ ਪੰਜਾਬ ਦੇ ਵਾਸੀ, ਆਮ ਜਨਤਾ ਕਦੇ ਵੀ ਜੰਗ ਨਹੀਂ ਚਾਹੁੰਦੀ ਤੇ ਜੰਗ ਹੋਣੀ ਵੀ ਨਹੀਂ ਚਾਹੀਦੀ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਜੰਗਾਂ ਲੱਗਦੀਆਂ ਨੇ ਤਾਂ ਆਮ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸਾਡਾ ਦੇਸ਼, ਸਾਡਾ ਸਟੇਟ ਬਹੁਤ ਪਿੱਛੇ ਚਲਿਆ ਜਾਂਦਾ। ਅੱਜ ਪੰਜਾਬ ਦੇ ਲੋਕਾਂ ਦੇ ਦਿਲ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਉਹ ਬਹੁਤ ਹੀ ਡਰੇ ਹੋਏ ਨੇ। ਸਰਹੱਦੀ ਖੇਤਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਨੇ। ਜਿਹੜੇ ਲੋਕ ਨੇ ਬਿਲਕੁਲ ਸਰਹੱਦ ਦੇ ਨੇੜੇ ਰਹਿੰਦੇ ਆ, ਉਹ ਆਪਣਾ ਸਮਾਨ ਚੁੱਕ ਕੇ ਕਿਤੇ ਦੂਰ ਜਾ ਰਹੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕਿੱਥੇ ਜਾਣਾ, ਕਿਉਂਕਿ ਆਪਣੇ ਟਿਕਾਣੇ ਨੂੰ ਛੱਡ ਕੇ ਜਾਣਾ ਬਹੁਤ ਔਖਾ ਹੁੰਦਾ। ਥੋੜ੍ਹਾ ਟਾਈਮ ਪਹਿਲਾਂ ਜੰਮੂ ਦੇ ਵਿੱਚੋਂ ਜੋ ਤਸਵੀਰਾਂ ਆਈਆਂ, ਗੁਰੂ ਘਰ ਤੇ ਪਾਕਿਸਤਾਨ ਵੱਲੋਂ ਜੋ ਹਮਲਾ ਕੀਤਾ ਗਿਆ, ਉਹਦੇ ਵਿੱਚ ਅੱਠ ਲੋਕਾਂ ਦੀ ਮੌਤ ਹੋ ਗਈ ਆ, ਬਹੁਤ ਸਾਰੇ ਜ਼ਖਮੀ ਹੋ ਗਏ ਆ। ਭਾਰਤ ਨੇ ਇੱਕ ਵੀਡੀਓ ਜੋ ਵਾਇਰਲ ਕੀਤੀ ਸੀ, ਸਵੇਰੇ ਉੱਠਦੇ ਸਾਰ ਹੀ ਸਾਡੇ ਸਾਰਿਆਂ ਦੇ ਮੋਬਾਈਲ ਫੋਨ ਤੇ ਵੀਡੀਓ ਆਈ, ਜਿਹਦੇ ਵਿੱਚ ਮਿਜ਼ਾਈਲਾਂ ਰਾਹੀਂ ਪਾਕਿਸਤਾਨ ਦੀਆਂ ਅੱਤਵਾਦੀ ਏਜੰਸੀਆਂ ਦੇ ਟਿਕਾਣਿਆਂ ਤੇ ਜੋ ਹਮਲਾ ਕੀਤਾ ਗਿਆ, ਉਹਦੇ ਵਿੱਚ ਭਾਰਤ ਨੇ ਇਹ ਦਾਅਵਾ ਕੀਤਾ ਕਿ ਸੌ ਦੇ ਕਰੀਬ ਅੱਤਵਾਦੀ ਆ ਜਿਹੜੇ ਉਹ ਮਾਰ ਮੁਕਾਏ ਆ। ਪਰ ਜੋ ਇਸ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਜੋ ਬਿਆਨ ਦਿੱਤਾ ਐਕਸ ਦੇ ਉੱਪਰ, ਉਹਨਾਂ ਨੇ ਕਿਹਾ ਕਿ ਦੁਸ਼ਮਣ ਨੇ ਸਾਡੇ ਦੇਸ਼ ਦੇ ਵਿੱਚ ਆ ਕੇ ਸਾਡੀ ਫੌਜ ਦੇ ਉੱਪਰ ਹਮਲਾ ਕੀਤਾ, ਇਸ ਲਈ ਅਸੀਂ ਚੁੱਪ ਨਹੀਂ ਬੈਠਾਂਗੇ। ਜਦੋਂ ਸਰਕਾਰਾਂ ਦੇ ਵਿੱਚ ਸ਼ਬਦੀ ਜੰਗ ਸ਼ੁਰੂ ਹੋ ਜਾਵੇ ਤਾਂ ਫੌਜ ਦੇ ਵਿੱਚ ਅਸਲੀ ਜੰਗ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ।
ਉਸ ਜਵਾਬੀ ਉਸ ਹਮਲੇ ਦੇ ਜਵਾਬ ਦੇ ਵਿੱਚ ਪਾਕਿਸਤਾਨ ਨੇ ਜੰਮੂ ਦੇ ਪੁੰਛ ਵਿੱਚ ਹਮਲਾ ਕੀਤਾ, ਜਿਹਦੀਆਂ ਵੀਡੀਓ ਫੋਟੋਆਂ ਵਾਇਰਲ ਹੋ ਰਹੀਆਂ ਨੇ। ਉਸ ਤੋਂ ਬਾਅਦ ਮਾਹੌਲ ਆ ਜਿਹੜਾ ਉਹ ਤਣਾਅ ਭਰਪੂਰ ਹੋ ਗਿਆ। ਵੈਸੇ ਵੀ ਅੱਜ ਪੰਜਾਬ ਦੇ ਵਿੱਚ ਜੋ mock_drill ਹੋਣੀ ਆ, ਉਹਦੇ ਉਹਨੂੰ ਲੈ ਕੇ ਹੀ ਲੋਕ ਬਹੁਤ ਸਹਿਮੇ ਹੋਏ ਸੀ, ਪਰ ਸਵੇਰ ਤੋਂ ਸਾਰੇ ਲੋਕ ਆ ਜਿਹੜੇ ਉਹ ਬਿਲਕੁਲ ਡਰੇ ਹੋਏ ਨੇ। ਪੰਜਾਬ ਦੇ ਪੰਜ ਸਰਹੱਦੀ ਖੇਤਰ, ਪੰਜ ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਸਕੂਲ ਆ ਜਿਹੜੇ ਉਹ ਅਗਲੇ ਹੁਕਮਾਂ ਤੱਕ ਬੰਦ ਕੀਤੇ ਗਏ ਆ। ਪਰ ਛੇਵਾਂ ਜ਼ਿਲ੍ਹਾ ਤਰਨਤਾਰਨ, ਉਹਦੇ ਵਿੱਚ ਪ੍ਰਸ਼ਾਸਨ ਵੱਲੋਂ ਕੋਈ ਵੀ ਛੁੱਟੀ ਨਹੀਂ ਘੋਸ਼ਿਤ ਕੀਤੀ ਗਈ। ਬੱਚੇ ਅੱਜ ਸਕੂਲ ਆਏ ਸੀ, ਅਧਿਆਪਕ ਸਾਰੇ ਸਕੂਲ ਆਏ ਸੀ। ਅਜੇ ਤੱਕ ਵੀ ਤਰਨਤਾਰਨ ਦੇ ਪ੍ਰਸ਼ਾਸਨ ਵੱਲੋਂ ਕੋਈ ਵੀ ਲਿਖਤੀ ਜਾਂ ਮੌਖਿਕ ਜਿਹੜਾ ਆਰਡਰ ਨਹੀਂ ਆਇਆ। ਪਰ ਅਟਾਰੀ ਵਾਲੀ ਜੋ ਸਰਹੱਦ ਹੈ, attariwagah ਸਰਹੱਦ 'ਤੇ ਜੋ ਸ਼ਾਮ ਨੂੰ retreatceremony ਹੁੰਦੀ ਆ, ਉਹ ਅਗਲੇ ਹੁਕਮਾਂ ਤੱਕ ਬੰਦ ਕੀਤੀ ਗਈ ਆ। ਜਿਹੜੇ ਆਮ ਲੋਕ ਆ ਉਹਨਾਂ ਦਾ ਉੱਥੇ ਜਾਣਾ, ਉਹਨਾਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਆ, ਕਿਉਂਕਿ ਰੋਸ ਹੈ ਭਾਰਤ, ਜਿਹੜੇ ਭਾਰਤ ਦੇ ਜੰਮੂ ਦੇ ਵਿੱਚ ਹਮਲਾ ਕੀਤਾ ਉਹਨੂੰ ਲੈ ਕੇ ਰੋਸ ਆ। ਪਰ ਪਾਕਿਸਤਾਨ ਵਾਲੇ ਕਹਿੰਦੇ ਆ ਕਿ ਭਾਰਤ ਨੇ ਪਹਿਲ ਕੀਤੀ ਆ, ਇਸ ਲਈ ਅਸੀਂ ਚੁੱਪ ਨਹੀਂ ਬੈਠਾਂਗੇ। ਦੁਸ਼ਮਣ ਜਦੋਂ ਚੜ੍ਹ ਕੇ ਆ ਜੇ ਤਾਂ ਉਹਦਾ ਜਵਾਬ ਸਾਨੂੰ ਦੇਣਾ ਆਉਂਦਾ। ਜਦੋਂ ਸਰਕਾਰਾਂ ਦੇ ਵਿੱਚ ਇਹ ਸ਼ਬਦੀ ਜੰਗ ਸ਼ੁਰੂ ਹੋ ਜੇ ਤਾਂ ਆਮ ਲੋਕ ਆ ਜਿਹੜੇ ਉਹਨਾਂ ਦਾ ਡਰਨਾ ਸੁਭਾਵਿਕ ਆ। ਲੋਕ ਜੰਗ ਨਹੀਂ ਚਾਹੁੰਦੇ, ਕਿਉਂਕਿ oprationsindhur ਦਾ ਨਾਮ ਦਾ ਜੋ ਇਹਨਾਂ ਨੇ ਕੀਤਾ, oprationsindhur ਚਲਾਇਆ, ਅੱਤਵਾਦੀਆਂ ਦੇ ਟਿਕਾਣਿਆਂ 'ਤੇ ਹਮਲਾ ਕੀਤਾ, ਉਹਦੇ ਵਿੱਚ ਇਹਨਾਂ ਨੇ ਇਹਦਾ ਨਾਮ oprationsindhur ਰੱਖਿਆ। ਮਤਲਬ ਕਿ ਜੋ ਤੁਸੀਂ ਭਾਰਤ ਦੀਆਂ ਮਹਿਲਾਵਾਂ ਦਾ ਸੰਧੂਰ ਬਾਈ ਤਰੀਕ ਨੂੰ ਹਮਲਾ ਕਰਕੇ ਉਹਨਾਂ ਦਾ ਸੰਧੂਰ ਆ ਜਿਹੜਾ ਤੁਸੀਂ ਉਜਾੜਿਆ, ਉਸ ਸੰਧੂਰ ਦਾ ਬਦਲਾ ਲੈਣ ਲਈ ਅਸੀਂ ਅੱਤਵਾਦੀਆਂ, ਲਸ਼ਕਰੇ ਤਾਇਬਾ ਜਿਹੜਾ ਹੈ ਅੱਤਵਾਦੀ ਸੰਗਠਨ ਇੱਕ, ਉਹਦੇ ਟਿਕਾਣਿਆਂ 'ਤੇ ਹਮਲਾ ਕੀਤਾ। ਪਰ ਪਾਕਿਸਤਾਨ ਇਸ ਗੱਲ ਨੂੰ ਨਹੀਂ ਸਵੀਕਾਰ ਕਰ ਰਿਹਾ। ਉਹ ਕਹਿੰਦਾ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਆ ਕੇ ਸਾਡੀ ਫੌਜ 'ਤੇ ਹਮਲਾ ਕੀਤਾ। ਜ਼ਮੀਨੀ ਪੱਧਰ 'ਤੇ ਕੀ ਹੋ ਰਿਹਾ, ਨੇੜੇ ਕੀ ਹੋ ਰਿਹਾ, ਉਹ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ। ਜੋ ਖਬਰਾਂ ਸਰਕਾਰਾਂ ਵੱਲੋਂ ਆਉਂਦੀਆਂ ਨੇ ਜਾਂ ਮੀਡੀਆ 'ਤੇ ਆਉਂਦੀਆਂ, ਅਸੀਂ ਉਹਨਾਂ 'ਤੇ ਯਕੀਨ ਕਰਦੇ ਹਾਂ। ਪਰ ਲੋਕ ਬਹੁਤ ਡਰੇ ਹੋਏ ਨੇ। ਲੋਕ ਆਪਣੇ ਘਰਾਂ ਦੇ ਵਿੱਚ ਖਾਣ ਪੀਣ ਦਾ ਸਮਾਨ ਇਕੱਠਾ ਕਰ ਰਹੇ ਨੇ, ਜੋ ਆਪਣੇ ਵਹੀਕਲ ਨੇ ਉਹਨਾਂ ਦੇ ਜੋ ਟੈਂਕ ਨੇ ਉਹਨਾਂ ਦੇ ਵਿੱਚ ਤੇਲ ਪਵਾ ਰਹੇ ਆ। ਕੈਸ਼ ਆਪਦਾ ਕਢਵਾ ਲਿਆ, ਬੈਂਕਾਂ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਕਿਉਂਕਿ ਕੈਸ਼ ਖਤਮ ਹੋ ਗਿਆ। ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਿਆ। ਅਤੇ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਜਿਹੜੀ mock_drill ਆ ਉਹ ਸ਼ੁਰੂ ਹੋਣੀ ਆ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ mock_drill ਹੋਵੇਗੀ ਅਤੇ ਇਹਨੂੰ blackout ਦਾ ਨਾਮ ਦਿੱਤਾ। ਲਾਈਟ ਆ ਜਿਹੜੀ ਉਹ ਚਲੀ ਜਾਵੇਗੀ, ਇੰਟਰਨੈਟ ਵੀ ਸ਼ਾਇਦ ਬੰਦ ਹੋ ਜਾਵੇ, ਇੱਕ ਵਾਰ ਜ਼ਿੰਦਗੀ ਹੈ ਜਿਹੜੀ ਉਹ ਰੁਕ ਜਾਵੇਗੀ। ਪਰ ਸੋਚਣ ਵਾਲੀ ਗੱਲ ਇਹ ਆ ਕਿ ਜਦੋਂ ਵੀ ਇਸ ਤਰ੍ਹਾਂ ਦੀਆਂ ਜੰਗਾਂ ਲੱਗਦੀਆਂ ਤਾਂ ਨੁਕਸਾਨ ਕਿਸ ਦਾ ਹੁੰਦਾ?
ਨੁਕਸਾਨ ਆਮ ਜਨਤਾ ਦਾ ਹੁੰਦਾ। ਜਿਹੜੇ ਲੋਕ ਰੋਜ਼ ਆਪਣਾ ਕੋਈ ਰੋਜੀ ਰੋਟੀ ਕਰਦੇ ਆ, ਜਦੋਂ ਉਹਨਾਂ ਦੇ ਸਾਰਾ ਰੁਜ਼ਗਾਰ ਬੰਦ ਹੋ ਜਾਂਦਾ ਤੇ ਉਹਨਾਂ ਨੂੰ ਆਪਣੇ ਢਿੱਡ ਭਰਨ ਦੀ ਫਿਕਰ ਹੋ ਜਾਂਦੀ ਆ। ਜੰਗਾਂ ਲੱਗਦੀਆਂ ਨੇ, ਤਬਾਹੀ ਹੁੰਦੀ ਆ, ਜ਼ਮੀਨੀ ਪੱਧਰ ਤੇ ਬਹੁਤ ਵੱਡਾ ਜਾਨੀ ਤੇ ਮਾਲੀ ਨੁਕਸਾਨ ਹੁੰਦਾ, ਜਿਹਦੀ ਭਰਪਾਈ ਕਦੇ ਵੀ ਨਹੀਂ ਹੋ ਸਕਦੀ। ਇਨਸਾਨ ਪਤਾ ਨਹੀਂ ਕਿਉਂ ਹੈਵਾਨ ਬਣਦੇ ਨੇ, ਫਿਰ ਉਹਨਾਂ ਤੋਂ ਬਦਲੇ ਲੈਣ ਦੀਆਂ ਗੱਲਾਂ ਹੁੰਦੀਆਂ ਨੇ। ਇਸ ਤਰ੍ਹਾਂ ਦਾ ਜੋ ਮਾਹੌਲ ਆ, ਉਹ ਪੰਜਾਬ ਦੇ ਲੋਕ ਨਹੀਂ ਚਾਹੁੰਦੇ, ਭਾਰਤ ਦੇ ਲੋਕ ਨਹੀਂ ਚਾਹੁੰਦੇ ਤੇ ਪਾਕਿਸਤਾਨ ਦਾ ਜੋ ਪੰਜਾਬ ਆ, ਉਹ ਲੋਕ ਵੀ ਨਹੀਂ ਚਾਹੁੰਦੇ। ਫਿਰ ਸਮਝ ਨਹੀਂ ਆਉਂਦੀ ਉਹ ਕੌਣ ਲੋਕ ਨੇ ਜਿਹੜੇ ਜੰਗਾਂ ਕਰਾਉਂਦੇ ਨੇ ਤੇ ਜਿਹੜੇ ਜੰਗਾਂ ਚਾਹੁੰਦੇ ਨੇ। ਪਹਿਲਗਾਮ ਦੇ ਵਿੱਚ ਜੋ ਹਮਲਾ ਕੀਤਾ ਗਿਆ, ਉਹ ਇੱਕ ਬਹੁਤ ਹੀ ਸ਼ਰਮਨਾਕ ਘਟਨਾ ਸੀ ਤੇ ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਥੋੜ੍ਹੀ ਆ। ਪਰ ਇੰਨੇ ਦਿਨ ਬੀਤਣ ਤੋਂ ਬਾਅਦ ਅੱਜ ਜੋ ਦੇਸ਼ ਦੇ ਵਿੱਚ ਹਾਲਾਤ ਬਣੇ ਨੇ, ਉਹਨਾਂ ਦਾ ਵੀ ਕੁਝ ਨਹੀਂ ਪਤਾ, ਕਿਉਂਕਿ ਜੇ ਚਾਰ ਬੰਦੇ ਕਿਸੇ ਤਬਕੇ ਦੇ ਆ ਕੇ ਕਿਸੇ ਦੇਸ਼ ਦੇ ਵਿੱਚ ਨਿਹੱਥੇ ਲੋਕਾਂ ਤੇ ਹਮਲਾ ਕਰਦੇ ਨੇ, ਤਾਂ ਉਹਦੇ ਵਿੱਚ ਸਾਰੇ ਤਬਕੇ ਦਾ ਸ਼ਾਇਦ ਕਸੂਰ ਨਹੀਂ ਹੁੰਦਾ। ਪਤਾ ਨਹੀਂ ਉਹ ਅੱਤਵਾਦੀ ਕਿੱਥੋਂ ਆਏ, ਕਿਵੇਂ ਆਏ, ਕਿਵੇਂ ਇੰਨੀ ਸੁਰੱਖਿਆ ਹੋਣ ਦੇ ਬਾਵਜੂਦ ਵੀ ਉਹ ਪਹਿਲਗਾਮ ਪਹੁੰਚ ਕੇ ਉਹਨਾਂ ਨੇ ਗੋਲੀਆਂ ਚਲਾਈਆਂ। ਰੋਂਦੇ ਕੁਰਲਾਉਂਦੇ ਲੋਕਾਂ ਦੀਆਂ ਵੀਡੀਓ ਵਾਇਰਲ ਹੋਈਆਂ। ਸੋਸ਼ਲ ਮੀਡੀਆ ਤੇ ਕੋਈ ਵੀ ਚੀਜ਼ ਅੱਗ ਵਾਂਗ ਫੈਲਦੀ ਆ। ਲੋਕਾਂ ਨੇ ਨਿੰਦਿਆ ਕੀਤੀ, ਸ਼ਾਂਤੀ ਲਈ ਕੈਂਡਲ ਜਗਾਈਆਂ, ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ, ਪਰ ਜਿਨ੍ਹਾਂ ਦੇ ਸੰਧੂਰ ਉਜੜੇ, ਸ਼ਾਇਦ ਉਹ ਕਦੇ ਵੀ ਵਾਪਸ ਨਹੀਂ ਆ ਸਕਦੇ। ਤੇ ਹੁਣ ਜੋ ਮਾਹੌਲ ਬਣਿਆ ਪਾਕਿਸਤਾਨ ਤੇ ਭਾਰਤ ਦਾ, ਭਾਰਤੀ ਫੌਜ ਦੇ ਜੋ ਜਵਾਨ ਨੇ ਸਰਹੱਦਾਂ ਤੇ ਡਟ ਗਏ ਨੇ। ਪਰ ਦੇਖੋ, ਭਾਰਤੀ ਫੌਜ ਨੂੰ ਸਲੂਟ ਆ ਜਿਹੜੀ ਆਪਣੀ ਜਾਨ ਤੇ ਖੇਲ ਕੇ ਆਪਣੇ ਦੇਸ਼ ਦੇ ਵਾਸੀਆਂ ਦੀ ਰੱਖਿਆ ਕਰਦੀ ਆ। ਇਹੋ ਜਿਹਾ ਮਾਹੌਲ ਅਸੀਂ ਨਹੀਂ ਚਾਹੁੰਦੇ। ਅਸੀਂ ਇਹੋ ਜਿਹੇ ਮਾਹੌਲ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਆਮ ਲੋਕਾਂ ਨੂੰ ਟਵੀਟ ਕਰਨਾ ਚਾਹੀਦਾ, ਆਮ ਲੋਕਾਂ ਨੂੰ ਆਪਣੀ ਆਵਾਜ਼ ਆ ਜਿਹੜੀ ਉਹ ਬੁਲੰਦ ਕਰਨੀ ਚਾਹੀਦੀ ਆ ਕਿ ਕਿਸੇ ਵੀ ਮਸਲੇ ਦਾ ਹੱਲ ਜੰਗ ਜਾਂ ਯੁੱਧ ਨਹੀਂ ਹੁੰਦਾ, ਗੋਲੀਆਂ ਚਲਾਉਣੀਆਂ ਜਾਂ ਬੰਬ ਸੁੱਟਣੇ ਨਹੀਂ ਹੁੰਦੇ, ਕਿਉਂਕਿ ਇਹਦੇ ਵਿੱਚ ਆਮ ਲੋਕ ਹੀ ਪੀਸੇ ਜਾਂਦੇ ਨੇ। ਅਸੀਂ ਸਾਰੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਦੇਸ਼ ਦੇ ਵਿੱਚ ਸ਼ਾਂਤੀ ਬਣੀ ਰਹੇ, ਮਾਵਾਂ ਦੇ ਪੁੱਤ ਜੋ ਸਰਹੱਦਾਂ ਤੇ ਡਟੇ ਹੋਏ ਨੇ ਉਹਨਾਂ ਨੂੰ ਕੁਝ ਨਾ ਹੋਵੇ, ਉਹ ਸਹੀ ਸਲਾਮਤ ਰਹਿਣ। ਜਿਹੜੀਆਂ ਮਾਵਾਂ ਦੇ ਪੁੱਤ ਫੌਜ ਦੇ ਵਿੱਚ ਨੇ ਤੇ ਉਹਨਾਂ ਨੂੰ ਪਤਾ ਕਿ ਅੱਜ ਸਰਹੱਦਾਂ ਤੇ ਆ, ਉਹਨਾਂ ਮਾਵਾਂ ਦੇ ਦਿਲ ਤੇ ਕੀ ਬੀਤ ਰਹੀ ਆ, ਸ਼ਾਇਦ ਉਹ ਅਸੀਂ ਨਹੀਂ ਸਮਝ ਸਕਦੇ। ਆਪਾਂ ਆਪਣੇ ਇਸ ਚੈਨਲ ਤੇ ਅੱਜ ਦੇ ਹਾਲਾਤਾਂ ਬਾਰੇ ਜੋ ਗੱਲ ਕੀਤੀ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕੀ ਤੁਸੀਂ ਚਾਹੁੰਦੇ ਹੋ ਕਿ ਜੰਗ ਲੱਗੇ? ਕੀ ਤੁਸੀਂ ਚਾਹੁੰਦੇ ਹੋ ਕਿ ਮਾਵਾਂ ਦੇ ਪੁੱਤ ਆ ਜਿਹੜੇ ਉਹ ਮਾਰੇ ਜਾਣ? ਕੀ ਤੁਸੀਂ ਚਾਹੁੰਦੇ ਹੋ ਕਿ ਆਮ ਲੋਕ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਉਹ ਮਾਰੇ ਜਾਣ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।